ਹਾਂਜੀ, ਤੇ ਕੀ ਹਾਲ ਚਾਲ ਹੈ ਸਾਰਿਆਂ ਦਾ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਪੰਜਾਬ ਦੇ ਵਿੱਚ ਕੋਈ ਇੰਨੇ ਇੱਕ ਸਿੰਗਰ ਆ ਚੁੱਕੇ ਨੇ ਕਿ ਇਹਨਾਂ ਦੀ ਗਿਣਤੀ ਕਰਨੀ ਔਖੀ ਹੋ ਚੁੱਕੀ ਹੈ, ਪਰ ਇਹਨਾਂ ਸਿੰਗਰਾਂ ਵਿੱਚੋਂ ਕਿਸੇ ਕਿਸੇ ਵਿੱਚ ਦਮ ਹੁੰਦਾ ਹੈ ਲੋਕਾਂ ਦੀਆਂ ਉਮੀਦਾਂ ਉੱਤੇ ਪੂਰਾ ਉਤਰਨਾ। ਅੱਜ ਕੱਲ ਪੰਜਾਬੀ ਗਾਇਕ ਚੀਮਾ ਭਾਈ ਜੀ ਲੋਕਾਂ ਦੇ ਦਿਲਾਂ ਉੱਤੇ ਰਾਜ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਉਹਨਾਂ ਦਾ Snake ਗਾਣਾ ਤਾਂ ਜ਼ਰੂਰ ਸੁਣਿਆ ਹੋਣਾ, ਜਿਸ ਦੇ ਬੋਲ ਕੋਈ ਇਸ ਤਰ੍ਹਾਂ ਨੇ: ਨੀ ਮੈਂ ਸੱਪ ਛੱਡ ਦੇਣਾ ਵਾਂ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਚੀਮੇ ਭਾਈ ਦੇ ਜਨਮ ਬਾਰੇ, ਇਹਨਾਂ ਦੇ ਸਿੰਗਿੰਗ ਕੈਰੀਅਰ ਦੇ ਬਾਰੇ ਤੇ ਇਹਨਾਂ ਦਾ ਪਰਿਵਾਰ, ਪਿੰਡ ਕਿੱਥੇ ਹੈ ਉਹਦੇ ਬਾਰੇ। ਵੀਡੀਓ ਨੂੰ ਵਧਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲੇ ਚੀਮੇ ਭਾਈ ਦਾ ਅਸਲ ਨਾਮ ਹੈ ਨਿਰਵੈਰ ਸਿੰਘ। ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦਾ ਗੋਤ ਚੀਮਾ ਹੈ। ਇਸੇ ਕਰਕੇ ਇਹਨਾਂ ਨੇ ਫਿਲਮ ਇੰਡਸਟਰੀ ਤੇ ਸਿੰਗਿੰਗ ਕੈਰੀਅਰ ਦੇ ਵਿੱਚ ਆਪਣਾ ਨਾਂ ਚੀਮਾ ਭਾਈ ਰੱਖਿਆ। ਤੁਹਾਨੂੰ ਦੱਸਦੇ ਚੱਲੀਏ ਕਿ ਇਹਨਾਂ ਨੂੰ ਚੀਮਾ ਯਾਰ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਇਹਨਾਂ ਦੀ ਜਨਮ ਭੂਮੀ ਦੇ ਬਾਰੇ। ਇਹਨਾਂ ਦਾ ਜਨਮ ਮਾਝੇ ਇਲਾਕੇ ਦੇ ਗੁਰਦਾਸ ਇਲਾਕੇ ਦੇ ਜ਼ਿਮੀਂਦਾਰ ਪਰਿਵਾਰ ਵਿੱਚ ਹੋਇਆ, ਪਰ ਅੱਜ ਕੱਲ੍ਹ ਇਹ ਅਮਰੀਕਾ ਦੇ ਸ਼ਹਿਰ ਕੈਲੀਫੋਰਨੀਆ ਵਿੱਚ ਰਹਿੰਦੇ ਨੇ। ਜੇ ਅਗਰ ਆਪਾਂ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤੇ ਭਾਈ ਅਜੇ ਨਾਨ ਮੈਰਿਡ ਹੀ ਨੇ। ਇਹਨਾਂ ਦੇ ਕੱਦ ਦੀ ਗੱਲ ਕਰੀਏ ਤੇ ਪੰਜ ਫੁੱਟ ਸੱਤ ਇੰਚ ਦੇ ਲਗਭਗ ਇਹਨਾਂ ਦਾ ਕੱਦ ਹੈ। ਜਿੱਦਾਂ ਕਿ ਗੁਲੂਕਾਰਾਂ ਨੂੰ ਗਾਉਣ ਦਾ ਸ਼ੌਂਕ ਬਚਪਨ ਤੋਂ ਹੀ ਹੁੰਦਾ ਹੈ, ਇਦਾਂ ਹੀ ਚੀਮੇ ਭਾਈ ਨੂੰ ਗਾਉਣ ਦਾ ਸ਼ੌਂਕ ਬਚਪਨ ਤੋਂ ਸੀ। ਜਿਵੇਂ ਜਿਵੇਂ ਵੱਡੇ ਹੁੰਦੇ ਰਹੇ ਤੇ ਗਾਣੇ ਲਿਖਦੇ ਰਹੇ। ਜਿੰਨੇ ਹੀ ਗਾਣਾ ਇੰਡਸਟਰੀ ਦੇ ਵਿੱਚ ਗਾਣੇ ਇਹਨਾਂ ਦੇ ਰਿਲੀਜ਼ ਹੋਏ ਨੇ, ਇਹਨਾਂ ਨੇ ਆਪ ਹੀ ਲਿਖੇ। ਅੱਜ ਇਹਨਾਂ ਦੇ ਗਾਣੇ ਜਿਹੜੇ ਨੇ ਉਹ ਤਬਾਹੀ ਮਚਾ ਰਹੇ ਨੇ। ਚੀਮੇ ਦੇ ਗਾਣਿਆਂ ਦੀ ਇੱਕ ਹੋਰ ਗੱਲ ਵੀ ਖਾਸ ਹੈ ਕਿ ਇਹਨਾਂ ਦਾ ਬੋਲਿਆ ਹੋਇਆ ਕੱਲਾ ਕੱਲਾ ਬੋਲ ਸਮਝ ਆਂਦਾ ਹੈ। ਇਹ ਪੰਜਾਬ ਦੇ ਇਤਿਹਾਸ ਉੱਤੇ ਵੀ ਗੱਲਾਂ ਕਰਦੇ ਨੇ ਤੇ ਹੋਰ ਮੁੱਦਿਆਂ ਦੇ ਉੱਤੇ ਵੀ ਗੱਲਾਂ ਜਿਹੜੀਆਂ ਉਹ ਕਰਦੇ ਨੇ, ਜੋ ਕਿ ਹਰ ਇੱਕ ਗਾਇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੁਹਾਨੂੰ ਦੱਸਦੇ ਚੱਲੀਏ ਕਿ ਚੀਮਾ ਬਾਈ ਕੁਝ ਅਜਿਹੇ ਬੰਦਿਆਂ ਦੇ ਆਪਣੇ ਗੀਤਾਂ ਵਿੱਚ ਨਾਂ ਲੈਂਦੇ ਨੇ ਜੋ ਪਹਿਲਾਂ ਹੀ ਮਸ਼ਹੂਰ ਹੁੰਦੇ ਨੇ, ਜਿੱਦਾਂ ਕਿ ਬਿੰਦੀ ਜੋਲ, ਸੰਦੀਪ ਨੰਗਲ ਅੰਬੀਆਂ, ਜੱਥਣ ਚੰਦਨ ਸਿੰਘ, ਜਰਾਰ ਸਿੰਘ ਹਵਾਰਾ ਤੇ ਟਰੰਪ। ਜ਼ਿਆਦਾਤਰ ਪੰਜਾਬੀ ਡਾਇਰੈਕਟਰ ਗੁਰ ਸਿੱਧੂ ਨਾਲ ਜਿਹੜਾ ਉਹ ਕੰਮ ਕਰਦੇ ਨੇ ਤੇ ਇਹਨਾਂ ਦੀ ਬਹੁਤ ਅੱਛੀ ਦੋਸਤੀ ਵੀ ਹੋ ਚੁੱਕੀ ਹੈ। ਇਹਨਾਂ ਨੇ ਆਪਣਾ ਪਹਿਲਾ ਗਾਣਾ YouTube account ਸਿੱਧ ਬਿੰਡ ਬੈਨ ਉੱਤੇ ਅਪਲੋਡ ਕੀਤਾ ਸਾਲ ਦੋ ਹਜ਼ਾਰ ਇੱਕੀ ਨੂੰ। ਇਸ ਗਾਣੇ ਦਾ ਨਾਮ ਹੈ ਵਾਈਂਡ। ਇਸ ਗਾਣੇ ਨੂੰ ਹੁਣ ਤੱਕ ਦੋ ਪੁਆਇੰਟ ਦੋ ਮਿਲੀਅਨ ਤੋਂ ਵੱਧ ਲੋਕ ਵੇਖ ਤੇ ਸੁਣ ਚੁੱਕੇ ਨੇ। ਇਸ ਗਾਣੇ ਨੂੰ ਲੋਕਾਂ ਨੇ ਬਹੁਤ ਰਿਸਪੌਂਸ ਦਿੱਤਾ ਤੇ ਅਠਾਈ ਫਰਵਰੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਆਪਣਾ ਦੂਸਰਾ ਗਾਣਾ ਰਿਲੀਜ਼ ਕੀਤਾ, ਜਿਹਦਾ ਨਾਮ ਹੈ ਪੈਗ ਪਟਿਆਲਾ। ਇਹ ਗਾਣਾ ਵੀ ਇਹਨਾਂ ਦਾ ਬੜਾ ਵਧੀਆ ਰਿਹਾ ਤੇ ਇਸ ਗਾਣੇ ਨੂੰ ਇੱਕ ਪੁਆਇੰਟ ਛੇ ਮਿਲੀਅਨ ਤੋਂ ਜ਼ਿਆਦਾ ਬੰਦੇ ਵੇਖ ਤੇ ਸੁਣ ਚੁੱਕੇ ਨੇ। ਇਸ ਤੋਂ ਬਾਅਦ ਇਹਨਾਂ ਨੇ YouTube channel brown town ਦੇ ਉੱਤੇ ਆਪਣੀ ਐਲਬਮ ਰਿਲੀਜ਼ ਕੀਤੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ। ਇਸ ਐਲਬਮ ਦਾ ਨਾਮ ਸੀ ਐਨੀਵੇ। ਇਸ ਐਲਬਮ ਦਾ ਟਾਈਟਲ ਸਾਲ ਦੋ ਹਜ਼ਾਰ ਤੇਈ ਦੇ ਇਕੱਤੀ ਜਨਵਰੀ ਦੋ ਹਜ਼ਾਰ ਤੇਈ ਨੂੰ YouTube ਉੱਤੇ ਅਪਲੋਡ ਕੀਤਾ ਗਿਆ। ਉਹਨਾਂ ਦੇ ਇਸ ਗਾਣੇ ਨੂੰ ਅੱਠ ਪੁਆਇੰਟ ਦੋ ਮਿਲੀਅਨ ਤੋਂ ਵੱਧ ਬੰਦੇ ਵੇਖ ਤੇ ਸੁਣ ਚੁੱਕੇ। ਜੇ ਅਗਰ ਆਪਾਂ ਇਹਨਾਂ ਦੇ ਸੁਪਰ ਹਿੱਟ ਗਾਣਿਆਂ ਦੀ ਗੱਲ ਕਰੀਏ, ਬਲੂ ਮਾਊਂਟੇਨ, ਅੜੇ ਸੋ ਚੜੇ, ਵੈਲਥ, ਸਨੈਪ, ਕੈਲੀਫੋਰਨੀਆ ਤੇ ਲਵ ਤੇ Snake ਇਹਨਾਂ ਦੇ ਸੁਪਰ ਹਿੱਟ ਗਾਣੇ ਰਹੇ। ਸੋ ਅੱਜ ਦੇ ਟਾਈਮ ਵਿੱਚ ਪੰਜਾਬੀ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਬੱਚਾ ਬੱਚਾ ਜਾਣਦਾ ਹੈ ਤੇ ਇਹਨਾਂ ਦੇ ਨਾਮ ਦੀ ਤੂਤੀ ਵੱਜਦੀ ਹੈ। ਬੱਚਾ ਤੇ ਨੌਜਵਾਨ ਵੀ ਇਹਨਾਂ ਨੂੰ ਜਾਣਦੇ ਨੇ ਤੇ ਗੱਡੀਆਂ ਕੰਪੈਨਾਂ ਦੇ ਵਿੱਚ ਇਹਨਾਂ ਦੇ ਗਾਣੇ ਜਿਹੜੇ ਨੇ ਚੱਲਦੇ ਨੇ ਤੇ ਇਹਨਾਂ ਨੂੰ ਖੁੱਲੇ ਅਖਾੜਿਆਂ ਦੀ ਵੀ ਦਾਵਤ ਦਿੱਤੀ ਜਾ ਰਹੀ ਹੈ ਤੇ ਏਦਾਂ ਅਗਲੇ ਵਕਤ ਦੇ ਵਿੱਚ ਇਹ ਤੁਹਾਨੂੰ ਪੰਜਾਬ ਦੇ ਵਿੱਚ ਲਹਿਰਾਂ ਦਿੰਦੇ ਨਜ਼ਰ ਆਣਗੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੇ ਤੁਹਾਨੂੰ ਚੀਮੇ ਭਾਈ ਦਾ ਕਿਹੜਾ ਗਾਣਾ ਸੁਪਰ ਹਿੱਟ ਪਸੰਦ ਆਇਆ ਹੈ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ।